ਹਾਂਜੀ ਵੀਰ ਜੀ, ਅੱਜ ਆਪਣਾ ਸ਼ੈੱਡ ਰੈਡੀ ਹੋ ਗਿਆ। ਸ਼ੈੱਡ ਪਾਤਾ ਨਵਾਂ, ਹੋਰ ਵਧਾਤਾ। ਪਹਿਲਾਂ ਸ਼ੈੱਡ ਸੀਗਾ ਛੋਟਾ ਸੀਗਾ ਤੇ ਸ਼ੈੱਡ ਆਪਾਂ ਹੋਰ ਵਧਾਤਾ। ਤੇ ਸੋਲਾਂ ਬਾਈ ਪੱਚੀ ਦਾ ਸ਼ੈੱਡ ਹੋਰ ਕਰਤਾ ਆਪਾਂ ਨਾਲ। ਜਗ੍ਹਾ ਬਹੁਤ ਹੋ ਗਈ ਆਪਣੇ ਕੋਲ। ਟਰੈਕਟਰ ਦਾ ਅੰਦਰ ਵਧੀਆ ਖੁੱਲ੍ਹਦੇ ਸੀ, ਪਰ ਥੋੜ੍ਹੀ ਜਿਹੀ ਮੀਂਹ ਪੈਂਦੇ 'ਚ ਪ੍ਰੋਬਲਮ ਆਉਂਦੀ ਸੀਗੀ। ਸ਼ੈੱਡ ਤਾਂ ਬਹੁਤ ਵੱਡਾ ਸੀ ਆਪਣੇ ਕੋਲ ਅਤੇ ਮੀਂਹ ਪੈਂਦੇ ਪ੍ਰੋਬਲਮ ਆਉਂਦੀ ਸੀ, ਵਾਛੜ ਆਉਂਦੀ ਸੀ। ਉਹ ਸ਼ੈੱਡ ਵਧਾ ਤਾ ਆਪਾਂ। ਤੁਹਾਡੇ ਵੀਰ ਜੀ ਸਹਿਯੋਗ ਦੇ ਨਾਲ, ਬਾਬੇ ਦੀ ਕਿਰਪਾ ਹੋਈ ਆ, ਸ਼ੈੱਡ ਪਾਤਾ ਆਪਾਂ। ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਆਪਾਂ ਲੈਂਟਰ ਵੀ ਪਾਵਾਂਗੇ ਇੱਥੇ, ਜੋ ਤੁਹਾਡੇ ਭਰਾਵਾਂ ਦਾ ਸਹਿਯੋਗ ਰਿਹਾ, ਬਾਬੇ ਨੇ ਕਿਰਪਾ ਕੀਤੀ ਤਾਂ ਫਿਰ ਆਪਾਂ ਚਾਦਰਾਂ ਚੱਕ ਕੇ ਇੱਥੇ ਸਾਰੇ ਲੈਂਟਰ ਹੀ ਪਾ ਦਿਆਂਗੇ। ਸਾਡੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਥ ਜ਼ਰੂਰ ਦਿਓ, ਮਿਹਨਤ ਕਰਦੇ ਆ ਵੀਰ। ਕਿਸੇ ਵੀ ਵੀਰ ਨੇ ਟਰੈਕਟਰ ਮੋਡੀਫਾਈ ਕਰਾਉਣਾ ਹੋਵੇ, ਟਰਾਲੀ ਰੰਗ ਕਰਾਉਣੀ ਹੋਵੇ, ਆਪਣਾ ਐਡਰੈਸ ਆ। ਇੰਸਟਾਗ੍ਰਾਮ 'ਤੇ ਆਪਣਾ kdeep ਅੱਠ ਸੌ ਛੱਬੀ ਹੈ, YouTube 'ਤੇ Tractor Modified kamalpura ਦੇ ਨਾਂ 'ਤੇ ਚੈਨਲ ਚੱਲ ਰਿਹਾ ਆਪਣਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।